ਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ E T T ਤੇਈ ਸੌ ਚੌਂਹਠ ਭਰਤੀ ਦੇ ਸੰਬੰਧੀ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਮੈਰਿਟ ਲਿਸਟ ਜਾਰੀ, ਕਿੰਨੀ ਕੱਟ ਆਫ ਗਈ, ਆਈ ਵੱਡੀ ਖੁਸ਼ਖਬਰੀ, ਕਿਹੜੇ ਕਿਹੜੇ ਕੈਂਡੀਡੇਟ ਹੋਏ ਸਿਲੈਕਟ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ taji naukri ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਈਟੀਟੀ ਰਿਲੇਟਿਵ ਜਿੰਨੀਆਂ ਵੀ ਨਵੀਆਂ ਅਪਡੇਟ ਆਉਣ, ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ taji naukri ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋਂ ਲੈ ਕੇ ਚੱਲਦੇ ਹਾਂ ਅੱਜ ਦੀ ਨਵੀਂ ਤੇ ਤਾਜ਼ੀ ਅਪਡੇਟ ਦੇ ਉੱਪਰ ਔਰ ਜਾਣਦੇ ਹਾਂ ਕਿ ਜੋ ਨਵੀਂ ਲਿਸਟ ਆਈ ਆ, ਇਸ ਦੇ ਵਿੱਚ ਕਿੰਨੇ ਕੈਂਡੀਡੇਟ ਸਿਲੈਕਟ ਹੋਏ ਆ ਅਤੇ ਟੋਟਲ ਇਸ ਦੇ ਵਿੱਚ ਕੱਟ ਆਫ ਕਿੰਨੀ ਗਈ ਆ ਅਤੇ ਸੈਕੰਡ ਲਿਸਟ ਵਿੱਚ ਕਿੰਨੀ ਕੱਟ ਆਫ ਜਾਏਗੀ, ਉਸ ਦੇ ਬਾਰੇ ਵੀ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਇਹ ਲਿਸਟ ਦੋਸਤੋ ਤੁਸੀਂ ਦੇਖ ਸਕਦੇ ਹੋ, ਜੋ ਕਿ ਕੱਲ੍ਹ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਆਪਾਂ ਨੂੰ ਜਾਰੀ ਕਰ ਦਿੱਤੀ ਗਈ ਆ ਔਰ ਇਸ ਦੇ ਵਿੱਚ ਅਲੱਗ-ਅਲੱਗ ਕੈਟਾਗਰੀਜ਼ ਦੇ ਅਲੱਗ-ਅਲੱਗ ਨੰਬਰ ਵਾਲੇ ਸਟੂਡੈਂਟਸ ਨੂੰ ਐਲੀਜੀਬਲ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਓਪਨ ਕੈਟਾਗਰੀ ਦੀ। ਤਾਂ ਓਪਨ ਕੈਟਾਗਰੀ ਦੀ ਲਿਸਟ ਦੇਖ ਸਕਦੇ ਹੋ, ਸਭ ਤੋਂ ਪਹਿਲੇ ਨੰਬਰ ਤੇ ਸ਼ੋ ਹੋ ਰਹੀ ਹੈ, ਜਿਸ ਦੇ ਵਿੱਚ ਐਲੀਜੀਬਲ ਜਿਹੜੇ ਸਟੂਡੈਂਟਸ ਸ਼ੋ ਹੋ ਰਿਹਾ, ਉਹ ਸਟੂਡੈਂਟਸ ਨੂੰ ਅੱਗੇ ਜੁਆਇਨਿੰਗ ਦੇ ਲਈ ਬੁਲਾਇਆ ਜਾਣ ਵਾਲਾ ਗਾ ਔਰ ਇਸ ਤੋਂ ਇਲਾਵਾ ਕੁਝ ਸਟੂਡੈਂਟਸ ਰਿਜੈਕਟਡ ਵੀ ਆ ਅਤੇ ਕੁਝ ਵੇਟ ਲਿਸਟਡ ਦੇ ਵਿੱਚ ਵੀ ਰੱਖੇ ਜਾਣਗੇ। ਤਾਂ ਇਸ ਤਰੀਕੇ ਅਲੱਗ-ਅਲੱਗ ਕੈਟਾਗਰੀ ਦੀਆਂ ਅਲੱਗ-ਅਲੱਗ ਲਿਸਟਾਂ ਜਾਰੀ ਹੋਈਆਂ ਨੇ। ਔਰ ਇੱਥੇ ਆਪਾਂ ਗੱਲ ਕਰੀਏ ਅਗਰ ਓਪਨ ਕੈਟਾਗਰੀ ਵਿੱਚ, ਤਾਂ ਓਪਨ ਵਿੱਚ ਜਿਨ੍ਹਾਂ ਦੇ ਲਗਭਗ ਪੈਂਹਠ ਯਾਨੀ ਕਿ ਪੈਂਹਠ ਨੰਬਰ ਆ, ਓਪਨ ਕੈਟਾਗਰੀ ਵਿੱਚ ਉਹਨਾਂ ਨੂੰ ਸਿਲੈਕਟ ਕੀਤਾ ਗਿਆ। ਤਾਂ ਉਸ ਦੇ ਵਿੱਚ S C, B C, R O ਅਤੇ ਹੋਰ ਵੀ ਕੈਟਾਗਰੀ ਦੇ ਸਟੂਡੈਂਟਸ ਜਿਨ੍ਹਾਂ ਦੇ ਨੰਬਰ ਓਪਨ ਕੈਟਾਗਰੀ ਵਿੱਚ ਆਪਣੀ ਸਿਲੈਕਸ਼ਨ ਕਰਵਾਈ ਸੀ, ਆਪਣੀ ਸਕਰੂਟਨੀ ਕਰਵਾਈ ਸੀ, ਉਹਨਾਂ ਨੂੰ ਮੌਕਾ ਮਿਲਿਆ ਆ। ਤਾਂ ਉਹ ਆਪਣੀ ਸਕਰੂਟਨੀ ਜਿਨ੍ਹਾਂ ਦੀ ਕੰਪਲੀਟ ਹੋ ਗਈ ਸੀ, ਉਹ ਆਪਣੇ ਡਾਕੂਮੈਂਟ ਡੀਵੀ ਕਰਵਾ ਕੇ ਆਪਣੀ ਸਿਲੈਕਸ਼ਨ ਕੰਪਲੀਟ ਕਰ ਸਕਦੇ ਆ। ਇਸ ਤੋਂ ਬਾਅਦ ਗੱਲ ਕਰੀਏ ਆਪਾਂ ਈ ਡਬਲਯੂ ਐਸ ਕੈਟਾਗਰੀ ਦੀ, ਤਾਂ ਈ ਡਬਲਯੂ ਐਸ ਵਿੱਚ ਕੈਟਾਗਰੀ ਵਿੱਚ ਕਿੰਨੇ ਨੰਬਰ ਵਾਲੇ ਸਟੂਡੈਂਟਸ ਨੂੰ ਐਲੀਜੀਬਲ ਕੀਤਾ ਗਿਆ? ਤਾਂ ਦੋਸਤੋ ਇੱਥੇ ਦੇਖ ਸਕਦੇ ਹੋ, ਜੋ ਸੈਕਿੰਡ ਲਿਸਟ ਸ਼ੋ ਹੋ ਰਹੀ ਹੈ ਆਪਣੇ ਸਾਹਮਣੇ ਈ ਡਬਲਯੂ ਐਸ ਕੈਟਾਗਰੀ ਦੀ ਹੈ। ਤਾਂ ਇਹਨਾਂ ਦੇ ਲਗਭਗ ਉਣਾਹਠ ਨੰਬਰ ਵਾਲੇ ਜਿੰਨੇ ਵੀ ਸਟੂਡੈਂਟਸ ਆ, ਉਹ ਸਾਰੇ ਈ ਡਬਲਯੂ ਐਸ ਵਿੱਚ ਸਿਲੈਕਟ ਕਰ ਲਏ ਗਏ ਆ ਅਤੇ ਉਹਨਾਂ ਨੂੰ ਜਲਦ ਹੀ ਜੁਆਇਨਿੰਗ ਕਰਵਾਈ ਜਾਵੇਗੀ। ਇਸ ਤੋਂ ਬਾਅਦ ਗੱਲ ਕਰੀਏ ਬੀ ਸੀ ਕੈਟਾਗਰੀ ਦੀ, ਤਾਂ ਬੀ ਸੀ ਦੇ ਵੀ ਨੰਬਰ ਹਮੇਸ਼ਾ ਈ ਡਬਲਯੂ ਐਸ ਦੇ ਸੇਮ ਰਹਿੰਦੇ ਆ। ਤਾਂ ਬੀ ਸੀ ਕੈਟਾਗਰੀ ਦੇ ਵੀ ਉਣਾਹਠ ਨੰਬਰ ਵਾਲੇ ਸਟੂਡੈਂਟਸ ਜਿਨ੍ਹਾਂ ਨੂੰ ਐਲੀਜੀਬਲ ਕੀਤਾ ਗਿਆ ਹੈ। ਔਰ ਐਸ ਸੀ ਆਰ ਓ ਦੀ ਗੱਲ ਕਰੀਏ ਤਾਂ ਐਸ ਸੀ ਆਰ ਓ ਦੇ ਜਿਹੜੇ ਸਟੂਡੈਂਟਸ ਹੈ, ਜਿਨ੍ਹਾਂ ਦੇ ਨੰਬਰ ਛਪੰਜਾ ਯਾਨੀ ਕਿ ਛਪੰਜਾ ਨੰਬਰ ਦੇ ਕਰੀਬ ਬਣ ਰਹੇ ਆ, ਉਹਨਾਂ ਨੂੰ ਐਸ ਸੀ ਆਰ ਓ ਵਿੱਚ ਸਿਲੈਕਸ਼ਨ ਹੋ ਚੁੱਕੀ ਹੈ, ਉਹਨਾਂ ਨੂੰ ਸਿਲੈਕਟ ਕਰ ਲਿਆ ਗਿਆ ਅਤੇ ਉਹਨਾਂ ਨੂੰ ਇਹ ਮੌਕਾ ਮਿਲ ਚੁੱਕਿਆ ਹੈਗਾ। ਇਸ ਤੋਂ ਬਾਅਦ ਗੱਲ ਕਰੀਏ ਐਸ ਸੀ ਦੇ ਵਿੱਚ ਐਸ ਸੀ ਐਮ ਪੀ ਦੀ, ਐਸ ਸੀ ਐਮ ਬੀ ਦੇ ਵਿੱਚ ਜਿਨ੍ਹਾਂ ਦੇ ਬੱਤੀ ਨੰਬਰ ਆ, ਉਹਨਾਂ ਸਾਰੇ ਹੀ ਸਟੂਡੈਂਟਸ ਦਾ ਸਿਲੈਕਸ਼ਨ ਲਿਸਟ ਵਿੱਚ ਨਾਮ ਆ ਚੁੱਕਿਆ, ਉਹ ਆਪਣੀ ਸਕਰੂਟਨੀ ਕਰਵਾ ਸਕਦੇ ਹਨ ਅਤੇ ਇਸ ਤੋਂ ਬਾਅਦ ਜੁਆਇਨਿੰਗ ਕਰ ਸਕਦੇ ਹਨ। ਔਰ ਗੱਲ ਕਰੀਏ ਆਪਾਂ ਹੁਣ ਸੈਕਿੰਡ ਲਿਸਟ ਕਿੰਨੇ ਨੰਬਰਾਂ ਤੱਕ ਜਾ ਸਕਦੀ ਹੈ, ਤਾਂ ਦੋਸਤੋ ਦੇਖੋ, ਸਭ ਤੋਂ ਪਹਿਲਾਂ ਜੋ ਇਹ ਭਰਤੀ ਹੈ, ਇਹ ਦੋ ਸਾਲ ਪੁਰਾਣੀ ਭਰਤੀ ਹੈ, ਦੋ ਤੋਂ ਵੀ ਜ਼ਿਆਦਾ ਸਮਾਂ ਹੋ ਚੁੱਕਿਆ। ਔਰ ਇਸ ਦੇ ਨਾਲ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਭਰਤੀਆਂ ਅਜਿਹੀਆਂ ਆ ਚੁੱਕੀਆਂ ਹਨ, ਜਿਸ ਦੇ ਵਿੱਚ ਬਾਕੀ ਕੈਂਡੀਡੇਟ ਜਿਨ੍ਹਾਂ ਨੇ ਇਸ ਭਰਤੀ ਵਿੱਚ ਅਪਲਾਈ ਕੀਤਾ ਸੀ, ਉਹ ਹੋਰ ਭਰਤੀ ਵਿੱਚ ਜੁਆਇਨ ਕਰ ਚੁੱਕਿਆ, ਚਾਹੇ ਉਹ ਛਿਆਹਠ ਪੈਂਤੀ ਹੋਵੇ, ਚਾਹੇ ਉਹ ਮਾਸਟਰ ਕਾਡਰ ਦੀ ਕੋਈ ਭਰਤੀ ਹੋਵੇ ਜਾਂ ਫਿਰ ਹੋਰ ਜੋ ਭਰਤੀਆਂ ਪੰਜਾਬ ਦੀਆਂ ਜਾਂ ਸੈਂਟਰ ਗੌਰਮੈਂਟ ਦੀਆਂ ਆਉਂਦੀਆਂ ਰਹਿੰਦੀਆਂ ਨੇ। ਤਾਂ ਜਿਹੜੇ ਸਟੂਡੈਂਟਸ ਉੱਧਰ ਜੁਆਇਨ ਹੋ ਚੁੱਕੇ ਆ, ਫੋਰ ਐਗਜ਼ਾਮਪਲ, ਉਹ ਤਾਂ ਸਟੂਡੈਂਟਸ ਇਸ ਭਰਤੀ ਵਿੱਚ ਆਪਣੀ ਦਖਲਅੰਦਾਜ਼ੀ ਨਹੀਂ ਦੇਣਗੇ, ਤਾਂ ਉਸ ਦਾ ਬੈਨੀਫਿਟ ਦੂਜੇ ਸਟੂਡੈਂਟਸ ਨੂੰ ਮਿਲੇਗਾ ਔਰ ਬਾਕੀ ਜਿੰਨੀਆਂ ਵੀ ਸੀਟਾਂ ਬਚਣਗੀਆਂ, ਉਹ ਸਾਰੀਆਂ ਨਵੇਂ ਸਟੂਡੈਂਟਸ ਨੂੰ ਮੌਕਾ ਮਿਲੇਗਾ। ਜਿਸ ਦੇ ਵਿੱਚ ਆਪਾਂ ਵੇਖੀਏ, ਜਿੰਨੀਆਂ ਵੀ ਪਿਛਲੀਆਂ ਭਰਤੀਆਂ ਹੋਈਆਂ ਨੇ ਮਾਸਟਰ ਕਾਡਰ ਦੀ ਜਾਂ ਫਿਰ E T T ਦੀਆਂ, ਤਾਂ ਹਰ ਲਿਸਟ ਦੇ ਵਿੱਚ ਪੰਜ ਤੋਂ ਦਸ ਨੰਬਰ ਤੱਕ ਡਾਊਨ ਜਾਣ ਦਾ ਸੰਭਾਵਨਾ ਹੁੰਦੀ ਹੈ। ਤਾਂ ਹੁਣ ਇਸ ਦੇ ਵਿੱਚ ਦੇਖਣਾ ਹੋਵੇਗਾ ਕਿ ਕਿੰਨੇ ਡਾਊਨ ਜਾ ਸਕਦੀ ਹੈ। ਬਟ ਇੱਕ ਉਮੀਦ, ਜਦੋਂ ਆਪਾਂ ਨੂੰ ਭਰਤੀ ਆਪਣੀ ਕੋਰਟ ਵਿੱਚ ਚਲੀ ਗਈ ਸੀ, ਉਸ ਟਾਈਮ ਵੀ ਆਪਾਂ ਨੂੰ ਇੱਕ ਉਮੀਦ ਸੀਗੀ ਕਿ ਆਪਣਾ ਕਦੇ ਨਾ ਕਦੇ ਤਾਂ ਭਰਤੀ ਕੋਰਟ ਵਿੱਚੋਂ ਬਾਹਰ ਆਵੇਗੀ, ਸਾਨੂੰ ਜੁਆਇਨਿੰਗ ਕਰਨ ਦਾ ਮੌਕਾ ਮਿਲੇਗਾ। ਅਗਰ ਅੱਜ ਆਪਣੀ ਭਰਤੀ ਬਾਹਰ ਆ ਚੁੱਕੀ, ਤਾਂ ਆਪਾਂ ਨੂੰ ਉਦੋਂ ਤੱਕ ਉਮੀਦ ਰੱਖਣੀ ਚਾਹੀਦੀ ਹੈ ਜਦੋਂ ਤੱਕ ਆਪਣੀ ਭਰਤੀ ਕੰਪਲੀਟ ਨਹੀਂ ਹੁੰਦੀ ਕਿ ਸਾਡਾ ਨੰਬਰ ਆ ਸਕਦਾ, ਕਦੇ ਅਸੀਂ ਵੀ ਟੀਚਰ ਬਣਾਂਗੇ। ਇਸ ਤੋਂ ਇਲਾਵਾ ਬਹੁਤ ਸਾਰੇ ਸਾਥੀ ਅਜਿਹੇ ਵੀ ਆ ਜਿਹੜੇ ਹੁਣ ਅੱਗੇ ਉਣਾਹਠ ਸੌ ਚੁਰਾਨਵੇਂ ਵਿੱਚ ਵੀ ਵਧੀਆ ਨੰਬਰ ਲੈ ਰਹੇ ਆ, ਤਾਂ ਅਗਰ ਉਹਨਾਂ ਦਾ ਇਸ ਭਰਤੀ ਦੇ ਵਿੱਚ ਬਾਈ ਚਾਂਸ ਕੋਈ ਨੰਬਰ ਘੱਟ ਹੋਣ ਕਰਕੇ ਨਾਮ ਨਹੀਂ ਵੀ ਆਉਂਦਾ, ਤਾਂ ਉਹਨਾਂ ਨੂੰ ਅਗਲੀ ਭਰਤੀ ਵਿੱਚ ਨਾਮ ਤਾਂ ਆਏਗਾ, ਉਹਨਾਂ ਨੂੰ ਮੌਕਾ ਮਿਲੇਗਾ। ਤਾਂ ਇਸ ਕਰਕੇ ਅਰਦਾਸ ਕਰੋ ਕਿ ਅਗਰ ਤੁਹਾਡੇ ਨੰਬਰ ਘੱਟ ਵੀ ਆ ਤਾਂ ਤੁਹਾਡਾ ਨਾਮ ਆਵੇ, ਤੁਹਾਡੇ ਨੰਬਰਾਂ ਤੱਕ ਕੱਟ ਆਫ ਜਾਏ ਸੈਕਿੰਡ ਲਿਸਟ, ਥਰਡ ਲਿਸਟ, ਤਾਂ ਕਿ ਤੁਹਾਨੂੰ ਇਸ ਚੀਜ਼ ਦਾ ਬੈਨੀਫਿਟ ਮਿਲ ਸਕੇ, ਤੁਹਾਡੇ ਜੋ ਲੰਬੇ ਸਮੇਂ ਦੀ ਇੱਕ ਉਡੀਕ ਹੈ, ਇੱਕ ਉਮੀਦ ਹੈ, ਉਹ ਪੂਰੀ ਹੋ ਸਕੇ। ਤਾਂ ਇਹ ਸੀ ਅੱਜ ਦੀ ਅਪਡੇਟ। ਇਸ ਤੋਂ ਇਲਾਵਾ ਹੋਰ ਜੋ ਵੀ ਅਪਡੇਟ ਆਏਗੀ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਧੰਨਵਾਦ।